ਸਤਲਾਣੀ ਸਾਹਿਬ ਸੰਪਰਦਾ ਵੱਲੋਂ ਜਿਹੜਾ ਹੈ ਲਗਭਗ 100 ਦੇ ਕਰੀਬ ਸੇਵਾਦਾਰ ਸੇਵਾ ਦੇ ਵਿੱਚ ਜੁਟੇ ਹੋਏ ਆ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਪਾਵੇ।
ਇੱਥੇ ਆਣ ਕੇ ਹਰ ਇੱਕ ਸਿੱਖ ਜਿਹੜਾ ਬੜੀ ਖੁਸ਼ੀ ਮਹਿਸੂਸ ਕਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Hamdard TV ਦੇ ਨਾਲ ਤੇ ਮੈਂ ਹਾਂ ਮਨੀਸ਼ ਫਰਵਾਹਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਖਾਲਸਾਹੀ ਜਾਹੋ ਜਲਾਲ ਦੇ ਨਾਲ ਹੋਲੇ ਮਹੱਲੇ ਦਾ ਤਿਉਹਾਰ ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਕੀਰਤਪੁਰ ਸਾਹਿਬ ਵਿਖੇ 6 ਦਿਨ ਤੱਕ ਮਨਾਇਆ ਜਾਣਾ ਹੈ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰਾਂ ਦੇ ਵਿੱਚ, ਗੁਰੂ ਧਾਮਾਂ ਦੇ ਵਿੱਚ ਨਤਮਸਤਕ ਹੋਣਗੀਆਂ, ਜਿੱਥੇ ਗੁਰੂ ਧਾਮਾਂ ਦੇ ਵਿੱਚ ਨਤਮਸਤਕ ਹੋਣ ਵਾਲੀ ਸੰਗਤਾਂ ਦੇ ਲਈ ਵਿਸ਼ੇਸ਼ ਤੌਰ ਤੇ ਪ੍ਰਬੰਧ ਵੱਖੋ-ਵੱਖ ਜਥੇਬੰਦੀਆਂ ਵੱਲੋਂ ਕੀਤੇ ਗਏ ਨੇ। ਜਿੱਥੇ SGPC ਵੱਲੋਂ, ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਲੰਗਰਾਂ ਦੀਆਂ ਸਹੂਲਤਾਵਾਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਦਿਖਾਈ ਦੇ ਰਹੀਆਂ ਨੇ। ਅਸੀਂ ਇਸ ਵੇਲੇ ਮੌਜੂਦ ਹਾਂ ਮੇਨ GT road ਤੇ, ਜਿੱਥੇ ਕਿ ਸਤਲਾਣੀ ਸਾਹਿਬ ਵਾਲਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ੇਸ਼ ਪਕਵਾਨਾਂ ਦੇ ਲੰਗਰ ਲਗਾਏ ਹੋਏ ਨੇ। ਗੱਲ ਕਰਦੇ ਹਾਂ ਬਾਬਾ ਜੀ ਨਾਲ, ਇੰਦਰਵੀਰ ਜੀ ਨਾਲ, ਕਿ ਕਿਸ ਤਰੀਕੇ ਦੇ ਨਾਲ ਉਹ ਸੇਵਾ ਹਰ ਸਾਲ ਨਿਭਾਉਂਦੇ ਨੇ। ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਹੈ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਜੁਟੀ ਹੋਈ ਹੈ। ਆਉਂਦੇ ਜਾਂਦੇ ਰਾਹਗੀਰਾਂ ਨੂੰ ਜਿਹੜਾ ਹੈ ਸੰਗਤਾਂ ਵੱਲੋਂ ਜਿਹੜਾ ਲੰਗਰ ਛਕਾਇਆ ਜਾਂਦਾ ਹੈ। ਸਾਡੇ ਨਾਲ ਬਾਬਾ ਇੰਦਰਵੀਰ ਸਿੰਘ ਜੀ ਮੌਜੂਦ ਨੇ। ਬਾਬਾ ਜੀ, ਫਤਿਹ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਦੋਂ ਜਿਹੜੇ ਲੰਗਰ ਹੈ ਸਟਾਰਟ ਹੋ ਗਏ ਸੀਗੇ? ਹਰ ਸਾਲ ਤੁਸੀਂ ਵੱਡੀ ਸੇਵਾ ਜਿਹੜੀ ਹੈ ਸੰਪਰਦਾ ਵੱਲੋਂ ਇੱਥੇ ਨਿਭਾਉਂਦੇ ਹੋ, ਕਦੋਂ ਤੋਂ ਸਟਾਰਟ ਹੋ ਗਏ ਸੀ ਔਰ ਕਦੋਂ ਤੱਕ ਇਹ ਲੰਗਰ ਜਾਰੀ ਰਹਿਣਗੇ?
ਇਹ ਮਨੀਸ਼ ਜੀ, ਅਸੀਂ 8 ਤਰੀਕ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੁਰੇ ਸਾਂ। 9 ਤਰੀਕ ਨੂੰ ਜਿਹੜੀ ਲੰਗਰ ਦੀ ਆਰੰਭਤਾ ਹੋ ਗਈ ਆ। 16 ਤਰੀਕ ਵਾਲੇ ਦਿਨ ਜਿਹੜੀ ਆ ਲੰਗਰ ਦੀ ਸਮਾਪਤੀ ਹੋਵੇਗੀ। ਇਸ ਕਰਕੇ ਸਾਰੀ ਹੀ ਸੰਗਤ ਬੜਾ ਹੀ ਸਾਡੇ ਨਾਲ ਸਹਿਯੋਗ ਕਰਦੀ ਆ। ਸਾਡੇ ਇਲਾਕੇ ਦੀ ਨਾਲ ਵੀ ਸਾਡੇ ਕਾਫੀ ਸੰਗਤ ਆਈ ਆ। ਮੈਂ ਉਹਨਾਂ ਸੰਗਤਾਂ ਦਾ ਵੀ ਰਿਣੀ ਆ ਕਿ ਜਿਹੜਾ ਸਾਡੇ ਸੰਗਤ ਦੇ ਵਿੱਚ, ਸਾਡੇ ਲੰਗਰ ਦੇ ਵਿੱਚ ਸਾਡੇ ਨਾਲ ਸਾਥ ਦਿੰਦੇ ਆ। ਸਾਰੇ ਵੱਖ-ਵੱਖ ਪਿੰਡਾਂ ਦੇ ਸਮੂਹ ਮੋਹਤਬਰ ਵੀ ਸਾਡੇ ਨਾਲ ਆਏ ਹੋਏ ਨੇ। ਮੈਂ ਉਹਨਾਂ ਦਾ ਵੀ ਸ਼ੁਕਰੀਆ ਕਰਦਾ ਕਿ ਉਹ ਸਾਡੇ ਨਾਲ ਇਸ ਲੰਗਰਾਂ ਦੇ ਵਿੱਚ ਆਏ ਆ। ਤੇ ਸਮੂਹ ਜਿੰਨੇ ਵੀ ਸੇਵਾਦਾਰ ਅਤੇ ਸਾਡੇ ਮਹੰਤ ਸਾਹਿਬਾਨ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬੜੇ ਦਿਨਾਂ ਤੋਂ ਆਪਣੀ ਮਿਹਨਤ ਕਰਕੇ ਸੇਵਾ ਇਕੱਠੀ ਕਰ ਰਹੇ ਆ ਕਿ ਇਸ ਲੰਗਰ ਨੂੰ ਸੁਚੱਜੇ ਢੰਗ ਨਾਲ ਚਲਾਇਆ ਜਾ ਸਕੇ। ਬਾਕੀ ਤੁਸੀਂ ਸਾਰਾ ਕੁਝ ਵੇਖ ਹੀ ਰਹੇ ਕਿ ਸਾਰੀ ਸੰਗਤ ਬੜੇ ਹੁੰਮ ਹੁਮਾ ਕੇ ਆ ਰਹੀ ਆ ਤੇ ਆਪਣੀ ਸੇਵਾ ਕਰ ਰਹੀ ਆ।
ਬਾਬਾ, ਜਿੱਥੇ ਬਜ਼ੁਰਗਾਂ ਦੀ ਜਾਂ ਗੱਲ ਕਰੀਏ ਜਾਂ ਮਾਤਾਵਾਂ ਭੈਣਾਂ ਦੀ ਗੱਲ ਕਰੀਏ, ਉੱਥੇ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਸੇਵਾ ਦੇ ਵਿੱਚ ਹਿੱਸਾ ਪਾਉਣ ਦੇ ਲਈ, ਸੇਵਾ ਕਰਨ ਦੇ ਲਈ ਬਹੁਤ ਚਾਹਵਾਨ ਦੇਖਦੇ ਹੋਏ ਨਜ਼ਰ ਆ ਰਹੇ ਨੇ।
ਕਿੰਨਾ ਕੁ ਜਿਹੜਾ ਆਨੰਦ ਆ ਰਿਹਾ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ, ਗੋਬਿੰਦ ਸਿੰਘ ਜੀ ਨੇ ਜਿਹੜਾ ਇਹ ਤਿਉਹਾਰ ਸਾਜਿਆ ਹੈ, ਕਿੰਨਾ ਆਨੰਦਾਂ ਦੀ ਪੁਰੀ ਤੇ ਜਿਹੜਾ ਕਿੰਨਾ ਕੁ ਆਨੰਦ ਮਾਣ ਰਹੇ ਹੋ, ਸਿੱਖ ਸੰਗਤ ਆ ਰਹੀ ਹੈ?
ਬਿਲਕੁਲ ਮਨੀਸ਼ ਜੀ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਇਸ ਸਥਾਨ ਦਾ ਨਾਂ ਅਨੰਦਪੁਰ ਤਾਂ ਹੀ ਰੱਖਿਆ ਕਿਉਂਕਿ ਇਹ ਆਨੰਦਾਂ ਦੀ ਪੁਰੀ ਆ। ਇੱਥੇ ਆਣ ਕੇ ਹਰ ਸਿੱਖ ਦਾ ਇਹ ਘਰ ਆ। ਇੱਥੇ ਆਣ ਕੇ ਹਰ ਇੱਕ ਸਿੱਖ ਜਿਹੜਾ ਬੜੀ ਖੁਸ਼ੀ ਮਹਿਸੂਸ ਕਰਦਾ, ਕਿਉਂਕਿ ਉਹ ਆਪਣੇ ਘਰ ਦੇ ਵਿੱਚ ਹਰ ਇੱਕ ਬੰਦਾ ਜਿਹੜੀ ਉਹ ਖੁਸ਼ੀ ਮਹਿਸੂਸ ਕਰਦਾ ਹੀ ਆ। ਇਸ ਕਰਕੇ ਇਹ ਸਿੱਖਾਂ ਦਾ ਘਰ ਆ।
ਤੇ ਬਾਬਾ ਜੀ, ਜੇ ਗੱਲ ਕੀਤੀ ਜਾਵੇ ਲੰਗਰ ਦੀ ਪ੍ਰਥਾ ਜਿਹੜੀ ਹੈ, ਗੁਰੂ ਨਾਨਕ ਦੇਵ ਜੀ ਨੇ ਜਿਹੜੀ ਲੰਗਰ ਦੀ ਪ੍ਰਥਾ ਚਲਾਈ ਸੀ, ਉਦੋਂ ਤੋਂ ਜਿਹੜੀ ਹੈ ਲੰਗਰ ਸਾਡੇ ਸਿੱਖਾਂ ਵੱਲੋਂ ਜਿਹੜਾ ਹੈ, ਸਿੱਖ ਕਮਿਊਨਿਟੀ ਵੱਲੋਂ, ਸਿੱਖ ਪੰਥ ਵੱਲੋਂ ਲੰਗਰ ਕਿਤੇ ਵੀ ਹੋਵਾ, ਲੰਗਰ ਜਿਹੜੇ ਆ ਮੁੱਕਦੇ ਨਹੀਂ ਹੈ, ਵੱਧਦੇ ਹੀ ਜਾਂਦੇ ਆ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਹੋਲਾ ਮਹੱਲਾ ਦੌਰਾਨ, ਕਿੰਨਾ ਸਮਾਂ ਹੋ ਗਿਆ ਇੱਥੇ ਲੰਗਰ ਲਗਾਉਂਦੇ ਹੋਏ?
ਸਾਨੂੰ ਮਨੀਸ਼ ਜੀ ਐਰਕੀ ਪੂਰੇ 11 ਸਾਲ ਹੋ ਗਿਆ ਜੀ ਇਸ ਸਥਾਨ ਤੇ ਲੰਗਰ ਲਗਾਉਂਦਿਆਂ ਨੂੰ। ਇਹ ਗੁਰੂ ਕਲਗੀਧਰ ਪਾਤਸ਼ਾਹ ਇਸੇ ਤਰ੍ਹਾਂ ਆਪਣੀ ਸੰਪਰਦਾ ਤੇ ਮਿਹਰ ਭਰਿਆ ਹੱਥ ਰੱਖੇ ਤੇ ਆਪਣੀਆਂ ਸੇਵਾਵਾਂ ਲੈਂਦਾ ਰਹੇ।
ਔਰ ਬਾਬਾ ਜੀ, ਜੇ ਗੱਲ ਕੀਤੀ ਜਾਵੇ ਪਕਵਾਨਾਂ ਦੀ, ਵੱਖੋ ਵੱਖ ਪਕਵਾਨ ਤੁਸੀਂ ਜਿਹੜੇ ਆ ਸਾਦੇ ਪ੍ਰਸ਼ਾਦੇ ਦੇ ਨਾਲ ਨਾਲ ਬੱਚਿਆਂ ਦਾ ਖਾਸ ਕਰ ਖਿਆਲ ਰੱਖਦੇ ਹੋਏ ਤੁਸੀਂ ਮਿੱਠੇ ਪਕਵਾਨ ਵੀ ਪਕਾ ਰਹੇ ਹੋ, ਪਕੌੜੇ, ਜਲੇਬੀਆਂ ਵੀ ਦੇਖਣ ਨਜ਼ਰ ਰਹੇ ਨੇ। ਕੀ ਕੁਝ ਖਾਸ ਰਹਿੰਦਾ ਇਸ ਲੰਗਰ ਦੌਰਾਨ ਜੀ?
ਵੇਖੋ ਜੀ, ਜੋ ਮਰਿਆਦਾ ਚੱਲਦੀ ਆ ਰਹੀ ਹੈ ਲੰਗਰਾਂ ਦੀ, ਜਿੱਦਾਂ ਦਾਲ ਫੁਲਕਾ ਤੇ ਮਰਿਆਦਾ ਇੱਕ ਜੀ। ਹਾਂਜੀ, ਬਾਕੀ ਲੋਕਾਂ ਦੀ ਮੰਗ ਵੇਖਦੇ ਹੋਏ ਹਰ ਇੱਕ ਤਰ੍ਹਾਂ ਦਾ ਲੰਗਰ ਤਿਆਰ ਕਰਨਾ ਪੈਂਦਾ, ਕਿਉਂਕਿ ਹਰੇਕ ਲੋਕ ਵੱਖੋ ਵੱਖ ਚਾਹੁੰਦੇ ਆ। ਹੁਣ ਜਿੱਦਾਂ ਬੱਚੇ ਆ, ਉਹ ਮਿੱਠੇ ਦੇ ਸ਼ੌਕੀਨ ਹੁੰਦੇ ਆ, ਇਸ ਕਰਕੇ ਉਹਨਾਂ ਲਈ ਵੱਖਰਾ ਮਿੱਠਾ ਵੀ ਬਣਾਉਣਾ ਪੈਂਦਾ, ਠੀਕ ਹੈ ਨਾ ਜੀ।
ਜੀ ਜੀ ਜੀ।
ਜਿੱਦਾਂ ਅੱਜ ਕੱਲ੍ਹ ਵੇਖੋ, ਭਾਵੇਂ ਕੋਈ ਲੰਗਰ ਤੇ ਕਿੰਤੂ ਪਰਿੰਤੂ ਕਰਦੇ ਆ, ਪਰ ਜਿੱਦਾਂ ਦੇ ਸਮੇਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਹੁਣ ਲੋਕ ਜਿੱਦਾਂ ਨਿਊਡਲ ਆ, ਗੋਲ ਗੱਪੇ, ਅੱਜ ਕੱਲ੍ਹ ਲੋਕ ਇਹਨਾਂ ਚੀਜ਼ਾਂ ਨੂੰ ਬੜਾ ਪਸੰਦ ਕਰਦੇ ਆ, ਠੀਕ ਹੈ ਨਾ। ਦਾਲ ਫੁਲਕੇ ਦੀ ਗੱਲ ਤਾਂ ਵੱਖਰੀ ਰਹਿ ਗਈ। ਹਾਂਜੀ, ਇਸ ਕਰਕੇ ਮੈਂ ਸਾਰਿਆਂ ਨੂੰ ਆਹੁੰਦਾ ਵਾਂ ਕਿ ਲੰਗਰਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਲਗਭਗ ਕਿੰਨੇ ਸੇਵਾਦਾਰ ਤੁਹਾਡੇ ਨਾਲ ਜਿਹੜੇ ਹੈ ਤੁਹਾਡੀ ਸੰਪਰਦਾ ਵੱਲੋਂ ਕਿੰਨੇ ਸੇਵਾਦਾਰ ਜਿਹੜੇ ਇੱਥੇ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਨੇ ਜੀ?
ਸਾਡੇ ਤਕਰੀਬਨ 100 ਦੇ ਕਰੀਬ ਜਿਹੜੇ ਅਸੀਂ ਸਾਰੇ ਜਾਣੇ ਉੱਥੋਂ ਆਏ ਆ ਸੇਵਾ ਕਰਨ ਲਈ, ਤੇ ਜਿਨ੍ਹਾਂ ਦੇ ਵਿੱਚੋਂ ਕੁਝ ਵੱਖ-ਵੱਖ ਪਿੰਡਾਂ ਦੇ ਸੇਵਾਦਾਰ ਵੀ ਹੈਗੇ ਆ, ਕੁਝ ਸਾਡੇ ਜਿੱਦਾਂ ਵਿਦਿਆਲੇ ਦੇ ਬੱਚੇ ਆਏ ਜੀ, ਇਹ ਉੱਥੇ ਵਿਦਿਆਲੇ ਦੇ ਵਿੱਚ ਪੜ੍ਹਦੇ ਆ, ਉੱਥੇ ਮਹਾਰਾਜ ਦੀ ਸੰਥਿਆ ਲੈ ਰਹੇ ਆ, ਨਾਲੇ ਗੱਤਕੇ ਦੀ ਵਿੱਦਿਆ ਲੈ ਰਹੇ ਆ ਜੀ। ਛੋਟੇ ਛੋਟੇ ਬੱਚੇ ਵੀ ਨਾਲ ਆਏ ਆ, ਬੜੇ ਖੁਸ਼ੀ ਨਾਲ ਸੇਵਾ ਕਰ ਰਹੇ ਆ। ਮਹਾਰਾਜ ਇਹਨਾਂ ਨੂੰ ਖੁਸ਼ੀਆਂ ਬਖਸ਼ੇ ਅਤੇ ਬਾਣੀ ਬਾਣੇ ਵਾਲੇ ਬੰਨੇ ਜੋੜ ਕੇ ਰੱਖੇ।
ਸਾਫ਼ ਸਫਾਈ ਦੀ ਜੇ ਗੱਲ ਕਰੀਏ, ਅਸੀਂ ਦੇਖ ਰਹੇ ਸੀ ਪਿੱਛੇ ਪਾਣੀ ਦੇ ਵਿੱਚ ਵੀ ਦਵਾਈ ਵਗੈਰਾ ਵੀ ਵਧੀਆ ਤਰੀਕੇ ਨਾਲ ਪਾਈ ਹੋਈ ਹੈ ਤੇ ਬੜੇ ਹੀ ਸਾਫ਼ ਸੁਥਰੇ ਸੁਚੱਜੇ ਢੰਗ ਦੇ ਨਾਲ ਲੰਗਰਾਂ ਦੇ ਵਿੱਚ ਸੇਵਾ ਹੋ ਰਹੀ ਹੈ। ਕਿੰਨਾ ਕੁ ਖਿਆਲ ਰੱਖਦੇ ਹੋ ਸਾਫ਼ ਸਫਾਈ ਦਾ ਜੀ?
ਇਹ ਨਾ ਮਨੀਸ਼ ਜੀ, ਵੇਖੋ, ਬੜਾ ਕੁਝ ਵੇਖਣਾ ਪੈਂਦਾ ਲੰਗਰਾਂ ਦੇ ਵਿੱਚ, ਸਾਫ਼ ਸਫਾਈ ਨਾ ਹੋਵੇ, ਕਿਉਂਕਿ ਹਰ ਇੱਕ ਤਰ੍ਹਾਂ ਦਾ ਲੋਕ ਇਸ ਲੰਗਰ ਦੇ ਵਿੱਚ ਜਿਹੜਾ ਆਉਂਦਾ ਵਾ, ਫਿਰ ਉਹ ਵੇਖ ਕੇ ਜੇ ਕਿੰਤੂ ਪਰੰਤੂ ਕਰੇ, ਉਹ ਸ਼ੋਭਾ ਨਹੀਂ ਦਿੰਦਾ। ਬਾਕੀ ਮੈਂ ਫੂਡ ਸਪਲਾਈ ਵਾਲਿਆਂ ਦਾ ਬੜਾ ਧੰਨਵਾਦੀ ਆ, ਜਿਹੜੇ ਸਾਨੂੰ ਆਪਣੇ ਕੋਲੋਂ ਮੈਡੀਸਨ ਦੇ ਕੇ ਗਏ ਆ ਕਿ ਬਾਬਾ ਜੀ, ਜਿਹੜੇ ਭਾਂਡੇ ਧੋਣ ਵਾਲਾ ਪਾਣੀ, ਉਹਦੇ ਵਿੱਚ ਤੁਸੀਂ ਆਹ ਮੈਡੀਸਨ ਪਾਓ, ਪੀਣ ਵਾਲੇ ਪਾਣੀ ਦੇ ਵਿੱਚ ਆਹ ਮੈਡੀਸਨ ਪਾਓ। ਇਸ ਕਰਕੇ ਮੈਂ ਪ੍ਰਸ਼ਾਸਨ ਦਾ ਬੜਾ ਰਿਣੀ ਆ ਜਿਹੜਾ ਸਾਡਾ ਧਿਆਨ ਰੱਖ ਰਹੇ ਆ।
ਆਖਰੀ ਸਵਾਲ ਹੈ ਬਾਬਾ ਜੀ, ਕੀ ਕਹੋਗੇ, ਅਜੋਕੀ ਪੀੜ੍ਹੀ ਜਿਹੜੀ ਹੈ ਸਿੱਖੀ ਤੋਂ ਦੂਰ ਹੁੰਦੀ ਨਜ਼ਰ ਆ ਰਹੀ ਹੈ, ਤੁਸੀਂ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਪਿਛਲੇ 11 ਸਾਲਾਂ ਤੋਂ ਬੱਚਿਆਂ ਦੇ ਨਾਲ ਆ ਕੇ ਗੁਰੂ ਸਾਹਿਬ ਦੇ ਇਸ ਤਿਉਹਾਰ ਦਾ ਆਨੰਦ ਮਾਣਦੇ ਹੋ। ਅਜੋਕੀ ਪੀੜ੍ਹੀ ਕਿਤੇ ਨਾ ਕਿਤੇ ਹੁੱਲੜਬਾਜ਼ੀ ਦੇ ਵਿੱਚ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ?
ਮੈਂ ਉਹਨਾਂ ਨੌਜਵਾਨਾਂ ਨੂੰ ਆਹੁੰਦਾ ਵਾਂ ਕਿ ਵੀਰੋ, ਇਹ ਆਪਣਾ ਘਰ ਆ, ਘਰ ਦੇ ਵਿੱਚ ਆਣ ਕੇ ਕਦੀ ਖਰਮਸਤੀਆਂ ਨਹੀਂ ਹੁੰਦੀਆਂ, ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਆਏ ਆ। ਇਸ ਕਰਕੇ ਮੈਂ ਤੇ ਆਂਦਾ ਬਾਣੀ ਬਾਣੇ ਵਾਲੇ ਬਣੋ, ਸਿੱਖੀ ਦੇ ਲੜ ਲੱਗੋ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਇਸ ਕਰਕੇ ਗੁਰੂ ਦੀਆਂ ਖੁਸ਼ੀਆਂ ਲਓਗੇ ਤੇ ਸਾਰੀ ਉਮਰ ਆਪਣੇ ਸੁੱਖ ਮਾਣੋਗੇ, ਨਹੀਂ ਤੇ ਇਸ ਧਰਤੀ ਦੇ ਵੇਖੋ ਦੁੱਖ ਤਾਂ ਹੀ ਮੰਨਣ ਡਏ ਆ ਕਿਉਂਕਿ ਸਿੱਖੀ ਵਾਲੇ ਪਾਸੇ ਨਹੀਂ ਹੈਗੇ। ਜਿੱਦਣ ਇਹ ਸਿੱਖੀ ਨਾਲ ਜੁੜ ਜਾਣਗੇ ਮਨੀਸ਼ ਜੀ, ਇਹ ਨਸ਼ੇ ਤੋਂ ਵੀ ਦੂਰ ਚੱਲ ਜਾਣਗੇ। ਇਸ ਕਰਕੇ ਮੈਂ ਉਹਨਾਂ ਨੂੰ ਆਂਦਾ ਬਾਣੀ ਬਾਣੇ ਨੂੰ ਧਾਰਨ ਕਰੋ, ਮਹਾਰਾਜ ਤੁਹਾਡਾ ਭਲਾ ਕਰੇ।
ਕਿੰਨਾ ਕੁ ਆਨੰਦ ਆ ਰਿਹਾ ਹੈ ਇਸ ਆਨੰਦਾਂ ਦੀ ਪੁਰੀ ਤੇ ਗੁਰੂ ਮਹਾਰਾਜ ਦੇ ਸਾਜੇ ਹੋਏ ਤਿਉਹਾਰ ਦੌਰਾਨ ਮਹੱਲਾ ਵੀ ਦੇਖਣ ਜਾਓਗੇ, ਕਿੰਨਾ ਕੁ ਆਨੰਦ ਆ ਰਿਹਾ? ਇੱਕ ਜੈਕਾਰਾ ਜਰਾ ਜ਼ਰੂਰ ਬੁਲਾ ਦਿਓ।
ਬਹੁਤ ਆਨੰਦ ਆ ਰਿਹਾ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਪਾਵੇ।
ਸੋ ਵੇਖਿਆ ਤੁਸੀਂ ਕਿੰਨਾ ਜੋਸ਼ ਲੈ ਕੇ ਸਤਲਾਣੀ ਸਾਹਿਬ ਸੰਪਰਦਾ ਵੱਲੋਂ ਜਿਹੜਾ ਹੈ ਲਗਭਗ 100 ਦੇ ਕਰੀਬ ਸੇਵਾਦਾਰ ਸੇਵਾ ਦੇ ਵਿੱਚ ਜੁਟੇ ਹੋਏ ਆ। ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਹੈ, ਆਉਣ ਜਾਣ ਵਾਲੀ ਸੰਗਤ ਜਿੱਥੇ ਭਾਂਤ ਭਾਂਤ ਦੇ ਪਕਵਾਨ ਛਕ ਰਹੀ ਹੈ, ਉੱਥੇ ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ। ਪੀਣ ਵਾਲੇ ਪਾਣੀ ਦੇ ਵਿੱਚ ਦਵਾਈਆਂ ਪਾਈਆਂ ਜਾ ਰਹੀਆਂ ਨੇ ਤੇ ਲੰਗਰਾਂ ਦੇ ਪਾਣੀ ਨੂੰ ਵੀ ਸਾਫ਼ ਸੁਥਰੇ ਸੁਚੱਜੇ ਢੰਗ ਦੇ ਨਾਲ ਸਾਫ਼ ਕੀਤਾ ਜਾ ਰਿਹਾ ਹੈ। ਬਾਬਾ ਇੰਦਰਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਰਹੇ, ਕੱਲੀ ਕੱਲੀ ਗੱਲ ਉਹਨਾਂ ਦੱਸੀ ਹੈ। ਹੋਰ ਵੀ ਵਧੇਰੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਦੇਖਦੇ ਰਹੋ Hamdard TV।